ਰਾਸ਼ਟਰੀ ਸ਼ਾਤਰ ਕਿਸਾਨ ਸੰਗਠਨ ਭਾਰਤ ਪੰਜਾਬ ਸਰਕਾਰ ਦੇ ਤਿੱਖੇ ਨਿਸ਼ਾਨੇ ਹਸਪਤਾਲ ਦੇ ਪਰਦਾਫਾਸ਼ ਕੀਤੇ ਤੇ ਯੂਥ ਪ੍ਰਦੇਸ਼ ਪੰਜਾਬ ਪ੍ਰਧਾਨ ਗੁਰਨਾਮ ਸਿੰਘ ਸੰਧੂ, ਕੌਮੀ ਪ੍ਰਧਾਨ ਸਰਦਾਰ ਅਖਿਲੇਸ਼ ਸਿੰਘ ਲੋਧੀ, ਨੈਸ਼ਨਲ ਸਟੂਡੈਂਟ ਫੈਡਰੇਸ਼ਨ ਪ੍ਰਚਾਰ ਮੰਤਰੀ ਨਿਤਿਸ਼ ਮੁਤਨੇਜ, ਮਾਲਵਾ ਵਿਧਾਨ ਸਭਾ ਹਲਕਾ ਅਬੋਹਰ ਦੇ ਜਥੇਬੰਦੀਆਂ ਰਾਸ਼ਟਰੀ ਸ਼ਾਤਰ ਕਿਸਾਨ ਸੰਗਠਨ ਯੂਥ ਪ੍ਰਦੇਸ਼ ਪ੍ਰਧਾਨ ਗੁਰਨਾਮ ਸਿੰਘ ਸੰਧੂ ਨੇ ਅੱਜ ਪੂਰੇ ਹਸਪਤਾਲ ਤੇ ਮੀਡੀਆ ਨੂੰ ਜਾਣਕਾਰੀ ਦਿੱਤੀ। ਬੱਚਾ ਸਰਕਾਰੀ ਹਸਪਤਾਲ ਵਿਖੇ ਡਿਲੀਵਰੀ ਕੇਸ ਦੀ ਕੋਈ ਗੌਰ ਨਹੀਂ ਹੋ ਰਹੀ ਸੀ, ਮਰੀਜ਼ਾਂ ਨੂੰ ਕਰਨਾ ਪੈ ਰਿਹਾ ਸੀ ਭਾਰੀ ਦਿੱਕਤਾਂ ਦਾ ਸਾਹਮਣਾ ਤੇ ਨਵਜੰਮੇ ਬੱਚਿਆਂ ਨੂੰ ਕੋਈ ਵੀ ਸਾਂਭ ਸੰਭਾਲ ਨਹੀਂ ਕਰ ਰਿਹਾ ਸੀ। ਸਰਕਾਰ ਕਹਿੰਦੀ ਹੈ ਕਿ ਸਰਕਾਰੀ ਹਸਪਤਾਲ ਵਿੱਚ ਸਾਰੀਆਂ ਸਹੂਲਤਾਂ ਹਨ, ਪਰ ਇੱਥੇ ਸੁਵਿਧਾ ਕੋਈ ਵੀ ਨਹੀਂ ਸੀ। ਹਸਪਤਾਲ ਵਿੱਚ ਬੈੱਡ ਤੇ ਚਾਦਰਾਂ ਵੀ ਫਟੀਆਂ ਹੋਈਆਂ ਤੇ ਗੰਦੀਆਂ ਦਿਖਾਈ ਦੇ ਰਹੀਆਂ ਸਨ। ਪ੍ਰਸ਼ਾਸਨ ਵੱਲੋਂ ਇਸ ਵੱਲ ਕੋਈ ਨਹੀਂ ਧਿਆਨ ਦਿੱਤਾ ਜਾ ਰਿਹਾ ਤੇ ਮਰੀਜ਼ਾਂ ਨੂੰ ਤੇ ਡਾਕਟਰ ਵੱਲੋਂ ਹਾਲ ਚਾਲ ਵੀ ਨਹੀਂ ਪੁੱਛਿਆ ਜਾ ਰਿਹਾ ਸੀ। ਸਰਕਾਰੀ ਹਸਪਤਾਲ ਕਾਗਜ਼ਾਂ ਵਿੱਚ ਹੀ ਪੱਕਾ ਹੈ ਤੇ ਇੱਥੇ ਕੋਈ ਸਰਕਾਰੀ ਸਹੂਲਤ ਗਰੀਬ ਇਨਸਾਨ ਨੂੰ ਨਹੀਂ ਮਿਲਦੀ। ਜਦੋਂ ਕਿ ਐਸਐਮਓ ਨਾਲ ਗੱਲ ਕੀਤੀ ਤਾਂ ਉਹਨਾਂ ਸਾਰੇ ਸਟਾਫ ਨਾਲ ਮੀਟਿੰਗ ਵੀ ਕੀਤੀ। ਹੋਰ ਮਾਮਲਾ ਹੈ ਕਿ ਲਓ ਤੁਸੀਂ ਵੀ ਸੁਣੋ, ਪੇਸ਼ ਹੈ ਸਾਡੇ ਪੱਤਰਕਾਰ ਗੁਰਨਾਮ ਸੰਧੂ ਦੀ ਇਹ ਰਿਪੋਰਟ।
ਸੁਨੀਤਾ।
ਪਿੰਡ ਕਿਹੜਾ ਜੀ?
ਫਰੀਦਪੁਰਾ।
ਕੀ ਹੋਇਆ ਕੀ ਹੈ ਜੀ?
ਜੀ, ਪ੍ਰੈਗਨੈਂਟ ਸੀ।
ਤੇ ਆਪਣੇ ਕੀ ਮੁਸ਼ਕਲ ਕੀ ਹੈ ਜੀ ਤੁਹਾਨੂੰ?
ਜੀ, ਖੂਨ ਦੀ ਕਮੀ ਹੈਗੀ, ਪਾਣੀ ਦੀ ਵੀ ਕਮੀ ਹੈਗੀ, ਬੱਚੇ ਨੂੰ ਕਮੀ ਹੈਗੀ ਪਾਣੀ ਦੀ।
ਤੇ ਉਸ ਆਪਣੇ ਸਰਕਾਰ ਵੱਲੋਂ ਕੋਈ ਸਹੂਲਤ ਮਿਲੀ ਤੁਹਾਨੂੰ ਕੋਈ?
ਮਿਲੀ ਜੀ, ਕੱਲ 1 ਵਜੇ ਦੀ ਆ ਕੇ ਬੈਠੇ ਸੀ, 12 ਵਜੇ ਦੀ। ਕੋਈ ਸੁਣਾਈ ਨਹੀਂ ਹੁੰਦੀ ਜੀ ਇੱਥੇ।
ਕਿੰਨੀ ਕੁ ਪਰੇਸ਼ਾਨੀ ਹੋਈ ਹੈ ਤੁਹਾਨੂੰ?
ਘਣੀ ਪਰੇਸ਼ਾਨੀ ਹੋਈ ਜੀ।
ਕੋਈ ਆਇਆ ਡਾਕਟਰ ਚੈੱਕ ਕਰਨ ਜਾਂ ਕੁਛ?
ਕੁਛ ਨਹੀਂ ਆਇਆ ਜੀ, ਰਾਤ ਤੱਕ ਰਹੀ ਜੀ।
ਲੈ ਕੇ ਆਏ ਸੀ, ਅਲਟਰਾਸਾਊਂਡ ਕਰਾਉਣਾ ਸੀਗਾ, ਡਾਕਟਰ ਸਾਹਿਬ ਨੇ ਸਾਈਨ ਹੀ ਨਹੀਂ ਕੀਤੇ।
ਕਿੰਨੀ ਕੁ ਪਰੇਸ਼ਾਨੀ ਹੋਈ ਹੈ?
ਪਰੇਸ਼ਾਨੀ ਬਹੁਤ ਹੋਈ, 700 ਰੁਪਈਆ ਤਾਂ ਬਾਹਰ ਲੱਗ ਗਿਆ, ਜੋ ਸਰਕਾਰ ਨੇ ਫ੍ਰੀ ਕੀਤਾ ਹੋਇਆ। ਇਹ ਤਾਂ ਨਾਮ ਦਾ ਹੀ ਹਸਪਤਾਲ ਹੈਗਾ ਸਰਕਾਰੀ। ਪੈਸਿਆਂ ਦੀ ਡਿਮਾਂਡ ਹੀ ਕਰਦੇ ਆ, ਸਾਨੂੰ ਹੁਣ ਕੀ ਪਤਾ, ਪੈਸਿਆਂ ਦੀ ਡਿਮਾਂਡ ਕਰਦੇ ਆ, ਅਗਲੇ ਨੇ ਨਹੀਂ ਕੀਤੀ, ਸਾਈਨ ਹੀ ਨਹੀਂ ਕੀਤੇ।
ਵੀ ਅੱਜ ਤੁਹਾਡੇ ਕੋਲ ਵੀ
ਹੈ ਨਹੀਂ ਗਾ ਸਾਡੇ ਕੋਲ ਪੈਸਾ ਹੈ ਨਹੀਂ ਗਾ, ਅਸੀਂ ਕਿੱਧਰ ਜਾਈਏ, ਗਰੀਬ ਬੰਦੇ ਆ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਪਰੇਸ਼ਾਨ ਹੋਏ?
ਪਰੇਸ਼ਾਨ ਅਸੀਂ ਸਵੇਰੇ ਆਏ ਸੀਗੇ, ਹੁਣ ਤੱਕ ਪਰੇਸ਼ਾਨੀ ਹੋਈ ਜਾਂਦੇ, ਹੁਣੇ ਬਾਹਰੋਂ ਕਰਾਉਂਦੇ ਆ ਜਾ ਕੇ।
ਕੋਈ ਡਾਕਟਰ ਆਇਆ ਕੋਈ ਦੇਖਣ ਜਾਂ ਕੋਈ ਸੰਭਾਲ ਕਰਨ ਕੋਈ ਤੁਹਾਨੂੰ?
ਸਾਨੂੰ ਅਸੀਂ ਡਾਕਟਰ ਕੋਲੇ ਖੁਦ ਗਏ ਸੀਗੇ, ਡਾਕਟਰ ਨੇ ਸਾਨੂੰ ਬਾਹਰ ਕੱਢਤਾ ਕੋਈ।
ਡਾਕਟਰ ਦਾ ਕੀ ਨਾਮ ਕੀ ਹੈ?
ਗਗਨ ਸਰਦਾਰ ਜੀ।
ਸਰਕਾਰੀ ਸਹੂਲਤ ਦੀ ਕੋਈ ਹੈਗੀ ਕੋਈ ਤੁਹਾਨੂੰ?
ਸਰਕਾਰੀ ਸਹੂਲਤ ਕੀ ਆ, ਪਰਚੀ ਸਰਕਾਰੀ ਆ, 10 ਰੁਪਏ ਲੈ ਲੈਂਦੇ ਆ ਬਸ, ਬਾਕੀ ਕੰਮ ਛੁੱਟੀ ਹੈ।
ਤੇ ਡਾਕਟਰ ਨੂੰ ਤੁਸੀਂ ਜਦੋਂ ਮਿਲੇ ਸੀ, ਡਾਕਟਰ ਨੇ ਗੱਲ ਕਿਸ ਤਰ੍ਹਾਂ ਕੀਤੀ ਸੀ?
ਡਾਕਟਰ ਦੇ ਕੋਲੇ ਅੰਦਰ ਗਿਆ ਉਹ, ਅਸੀਂ ਕਿਹਾ ਵੀ ਅਸੀਂ ਅਲਟਰਾਸਾਊਂਡ ਕਰਾਉਣਾ, ਕਹਿੰਦੇ ਬਸ ਇਹ ਇੱਥੇ ਨਹੀਂ ਹੁੰਦਾ ਗਾ।
ਤੇ ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਇੱਥੇ ਕਿਉਂ ਨਹੀਂ ਹੁੰਦਾ ਕੋਈ?
ਉਹ ਕਹਿੰਦਾ ਦਵਾਈ ਖਾ ਲਓ, ਬਿਨਾਂ ਅਲਟਰਾਸਾਊਂਡ ਕਰਾਏ ਸਾਡੀ ਤਕਲੀਫ ਹੁੰਦੀ ਹੈ, ਫਿਰ ਅਸੀਂ ਕਿੱਥੇ ਜਾਈਏ? ਆ ਪਰਚੀ ਤੁਹਾਡੇ ਹਸਪਤਾਲ ਦੀ ਹੈ ਨਾ, ਪੈਸੇ ਅਸੀਂ ਕਿੱਥੋਂ ਲਿਆਈਏ? ਸਾਡੇ ਕੋਲ ਹੈ ਨਹੀਂ ਪੈਸੇ, ਗਰੀਬ ਬੰਦੇ ਆ। 500 ਰੁਪਏ ਅਗਲੇ ਮੰਗਦੇ ਆ।
ਕੀ ਡੈਡੀ ਦਾ ਕੀ ਨਾਮ ਹੈ?
ਸੁਖਦੇਵ ਸਿੰਘ ਜੀ।
ਪਿੰਡ ਕਿਹੜਾ?
ਮੋਢੀ ਖੇੜਾ ਜੀ।
ਕੀ ਹੋ ਗਿਆ?
ਲੜਾਈ ਹੋ ਗਈ ਸੀਗੀ ਜੀ।
ਅੱਛਾ, ਕਦੋਂ ਦੀ?
ਪਰਸੋਂ ਸ਼ਿਵਰਾਤਰੀ ਵਾਲੇ ਦਿਨ ਦੀ ਜੀ।
ਅੱਛਾ।
ਤੇ ਅੱਜ ਪੰਜਵਾਂ ਦਿਨ ਹੋ ਗਿਆ ਜੀ, ਸੁਣਵਾਈ ਨਹੀਂ ਹੋ ਰਹੀ ਸਾਡੀ।
ਅੱਛਾ, ਤੇ ਡਾਕਟਰ ਨੂੰ ਮਿਲਣ ਨੂੰ ਤੁਸੀਂ ਮਦਦ ਨਹੀਂ ਹੋਈ?
ਡਾਕਟਰਾਂ ਨੂੰ ਮਿਲੇ ਹੀ, ਮੈਥੋਂ ਤੁਰਿਆ ਨਹੀਂ ਜਾਂਦਾ ਜੀ ਲੱਤ ਤੋਂ। ਆ ਹੁਣ ਮਸਾਂ ਤੁਰ ਕੇ ਆਇਆ ਜੀ, ਬਸ ਆ ਬਾਥਰੂਮ ਗਿਆ ਸੀ ਉਧਰ ਬਾਹਰ ਨੂੰ ਤੁਰ ਕੇ ਆਇਆ ਮੈਂ ਹੁਣ ਮਸਾਂ। ਆਹ ਮੇਰੀ ਮਾਤਾ ਜੋ ਅਨਪੜ੍ਹ ਹੈ ਜੀ, ਇਹ ਤੋਂ ਜਾਇਆ ਨਹੀਂ ਜਾਂਦਾ ਕਿਸੇ ਪਾਸੇ।
ਅੱਛਾ।
ਹਾਂਜੀ।
ਡਾਕਟਰ ਆਏ ਨਹੀਂ ਦੇਖਣ ਵਾਸਤੇ? ਤੇ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਜੀ, ਸਾਡੀ ਸੁਣਵਾਈ ਹੋਵੇ ਬਸ। ਹੈਗਾ ਜੀ ਗਰੀਬਾਂ ਕਰਕੇ ਇੱਥੇ ਸਾਡੀ ਸੁਣਾਈ ਨਹੀਂ ਹੋਣੀ, ਫਾਇਦਾ ਕੀ ਜੀ ਐਸਾ ਹਸਪਤਾਲ ਖੋਲੇ ਦਾ ਫਿਰ ਜੀ। ਹਾਂਜੀ। ਸੁਣਾਈ ਜਦੋਂ ਦੀ ਇਹ ਸਰਕਾਰ ਆਈ ਸੁਣਾਈ ਨਹੀਂ ਹੋ ਰਹੀ ਬਿਲਕੁਲ ਜੀ, ਕੀ ਕਰੀਏ। ਇੱਥੇ ਪਿਆ ਪਿਆ ਅੱਜ ਪੰਜਵਾਂ ਦਿਨ ਹੋ ਗਿਆ ਜੀ ਪਏ ਨੂੰ ਬੈੱਡ ਤੇ ਮੈਨੂੰ, ਕੀ ਕਰੀਏ। ਨਹੀਂ ਆਇਆ ਜੀ, ਮੇਰੀ ਰਿਪੋਰਟ ਵੀ ਪਹੁੰਚ ਗਈ ਥਾਣੇ ਦੇ ਵਿੱਚ, ਤਾਂ ਵੀ ਨਹੀਂ ਆਏ ਜੀ।
ਨਹੀਂ, ਉਹ ਡਿਲੀਵਰੀ ਕੇਸ ਜਿਹੜਾ ਸੀਗਾ, ਉਹ ਪਹਿਲਾਂ ਇੱਥੋਂ ਐਡਮਿਟ ਰਿਹਾ ਸਾਡੇ ਕੋਲ ਦੋ ਦਿਨ। ਉਹਨਾਂ ਦਾ ਖੂਨ ਟੈਸਟ ਮਤਲਬ ਘੱਟ ਸੀ, ਉਹਦਾ ਅਸੀਂ ਬਲੱਡ ਵਗੈਰਾ ਲਗਾਇਆ ਅਤੇ ਉਹ 11 ਤਰੀਕ ਨੂੰ ਐਬਸਕੌਂਡ ਹੋ ਗਿਆ ਸੀ ਪੇਸ਼ੈਂਟ, ਆਪਣੇ ਆਪ ਹੀ ਚਲਾ ਗਿਆ ਸੀ ਅਤੇ ਉਹਨਾਂ ਦੀ ਕਿਤੇ ਘਰ ਡਿਲੀਵਰੀ ਹੋ ਗਈ ਸੀ। ਅਤੇ ਉਹ ਜਦੋਂ ਸਾਡੇ ਕੋਲ, ਮੈਨੂੰ ਸਟਾਫ ਤੋਂ ਪਤਾ ਲੱਗਿਆ ਕਿ ਉਹ 7:30 ਆਇਆ ਸੀ, ਸਟਾਫ ਕਵਿਤਾ ਦੀ ਡਿਊਟੀ ਸੀ। ਉਹਨਾਂ ਨੇ ਕਿਹਾ ਕਿ ਅਸੀਂ ਪੇਸ਼ੈਂਟ ਨੂੰ ਮਤਲਬ ਇਹਨੇ ਪੁੱਛਿਆ ਉਹਨੇ, ਉਹ ਕਹਿੰਦੀ ਕਿ ਸਟਾਫ ਕਹਿ ਰਹੀ ਹੈ ਕਿ ਮੇਰੇ ਕੋਲ ਨਹੀਂ ਲੈ ਕੇ ਆਇਆ ਪੇਸ਼ੈਂਟ। ਪੇਸ਼ੈਂਟ ਇਕੱਲਾ ਆਇਆ ਸੀ, ਨਾਲ ਉਹਦੇ ਨਹੀਂ ਸੀਗਾ। ਉਹ ਕਹਿੰਦਾ ਮੈਂ ਐਡਮਿਟ ਕਰਵਾਉਣਾ ਅਤੇ ਸਾਡੇ ਸਟਾਫ ਨੇ ਕਿਹਾ ਕਿ ਤੁਸੀਂ ਪੇਸ਼ੈਂਟ ਨੂੰ ਲਿਆਓ, ਅਸੀਂ ਐਡਮਿਟ ਕਰ ਦਾਂਗੇ।
ਹਾਂ ਮੈਡਮ, ਇੱਥੇ ਇੱਕ ਚਾਦਰਾਂ ਵੀ ਧੋਤੀਆਂ ਨਹੀਂ ਮਿਲਦੀਆਂ ਜਾਂ ਫਟੀਆਂ ਚਾਦਰਾਂ ਜੀ।
ਨਹੀਂ, ਸਟਾਫ ਦੇ ਅਸੀਂ ਪੂਰੀ ਦਿੱਤੀ ਹੋਈ ਇਹਨਾਂ ਦੇ ਲੇਬਰ ਰੂਮ 'ਚ 100 ਚਾਦਰ ਅਸੀਂ ਇਸ਼ੂ ਕਰ ਰੱਖੀ ਹੈ। ਇਹਨਾਂ ਨੂੰ ਹਦਾਇਤ ਵੀ ਦਿੱਤੀ ਗਈ ਹੈ ਕਿ ਡੇਲੀ ਚਾਦਰ ਬਦਲੀ ਜਾਏ ਅਤੇ ਡੇਲੀ ਇਹਨੂੰ ਸਾਫ਼ ਹੁੰਦੀ ਹੈ, ਡੇਲੀ ਬਦਲੀ ਜਾਂਦੀ ਹੈ। ਪਰ ਫਿਰ ਵੀ ਜੇ ਉਸ ਦਿਨ ਅਣਗਹਿਲੀ ਹੋਈ ਹੈ ਤਾਂ ਅਸੀਂ ਅੱਗੇ ਤੋਂ ਇਹਨੂੰ ਪੂਰਾ, ਅੱਗੇ ਤੋਂ ਇਹਨਾਂ ਨੂੰ ਸਟਾਫ ਨੂੰ ਪੂਰੀ ਹਦਾਇਤ ਦਿੱਤੀ ਹੈ, ਸਫਾਈ ਵਾਲੇ ਨੂੰ ਵੀ ਇਹ ਡੇਲੀ ਚਾਦਰ ਜਿਹੜੀ ਹੈ ਬਦਲੀ ਜਾਣੀ ਚਾਹੀਦੀ ਹੈ। ਜੇ ਕੋਈ ਹੋਰ ਵੀ।
ਕੀ ਤੁਹਾਡਾ?
ਦਰਬਾਰਾ ਸਿੰਘ ਹੈ।
ਕਿੱਥੋਂ ਆਏ ਹੋ ਜੀ?
ਢਾਬਾਂ ਕੋਕਰੀਆਂ ਤੋਂ।
ਅੱਛਾ, ਕਿਹੜੀ ਜਥੇਬੰਦੀ ਵੱਲੋਂ ਜੀ?
ਇੱਕ ਸਿੱਧੂਪੁਰ।
ਅੱਛਾ ਜੀ, ਤੇ ਤੁਸੀਂ ਅੱਜ ਆਏ ਹੋ ਹਸਪੀਟਲ, ਕਿਸ ਵਾਸਤੇ ਆਏ ਹੋ?
ਅੱਜ ਨਾ ਮੈਂ ਇੱਕ ਮੇਰੇ ਦੋਸਤ ਨੂੰ ਲੈ ਕੇ ਆਇਆ, ਉਹਦੇ ਗੋਡੇ 'ਚ ਤੇ ਢੂਈ 'ਚ ਪ੍ਰੋਬਲਮ ਹੈਗੀ ਹੈ। ਸਵੇਰ 9 ਵਜੇ ਦੇ ਆਏ ਆ ਤੇ ਦੁਪਹਿਰ ਦੇ 12 ਵੱਜ ਗਏ, ਹਜੇ ਤੱਕ ਕੋਈ ਉਹਦਾ ਹੱਲ ਨਹੀਂ, ਕੋਈ ਇਲਾਜ ਨਹੀਂ। ਸਿਰਫ ਇੱਕ ਇਹ ਹਸਪੀਟਲ ਹੈ ਜਿਹੜਾ ਸਰਕਾਰੀ ਹਸਪੀਟਲ, ਇਹ ਇੱਕ ਚਿੱਟਾ ਹਾਥੀ ਹੈ। ਰੈਫਰ ਜਿਹਨੂੰ ਕਹਿ ਸਕਦੇ ਆ, ਰੈਫਰ ਵਾਲਾ ਬਸ ਇਹਨਾਂ ਕੋਲੇ ਫਾਰਮ ਆ, ਉਹ ਭਰ ਕੇ ਦੇ ਦਿੰਦੇ ਵੀ ਅੱਗੇ ਜਾਓ, ਹੋਰ ਇੱਥੇ ਕੋਈ ਇਲਾਜ ਨਹੀਂ।
ਤੇ ਸਰਕਾਰ ਵੱਲੋਂ ਕੋਈ ਸਹੂਲਤ ਮਿਲੀ ਤੁਹਾਨੂੰ?
ਹਾਲੇ ਤੱਕ ਤਾਂ ਹੁਣ ਜਦੋਂ ਇਲਾਜ ਹੋਊਗਾ ਉਸ ਤੋਂ ਬਾਅਦ ਹੀ ਪਤਾ ਲੱਗੂ ਕੁਝ ਮਿਲਦਾ ਜਾਂ ਨਹੀਂ ਮਿਲਦਾ।
ਮਾਨ ਸਾਹਿਬ ਇਹ ਕਹਿ ਰਹੇ ਕਿ ਸਰਕਾਰ ਵੱਲੋਂ ਸਹੂਲਤ ਬਹੁਤ ਜ਼ਿਆਦਾ, ਸਾਰਾ ਕੁਝ ਸਹੀ ਚੱਲ।
ਮਾਨ ਸਾਹਿਬ ਤਾਂ ਬਹੁਤ ਕੁਝ ਕਹਿ ਰਹੇ ਆ, ਮੁਹੱਲਾ ਕਲੀਨਿਕ ਤੇ ਹੋਰ ਵੀ ਜੋ ਕਹਿ ਸਕਦੇ ਆ ਵੀ ਮੰਨ ਲਓ ਰੋਜ਼ ਕਾਗਜ਼ਾਂ ਦੇ ਵਿੱਚ ਜਾਂ ਅਖਬਾਰਾਂ ਦੇ ਵਿੱਚ ਐਡਾਂ ਹੀ ਆਉਂਦੀਆਂ, ਹਾਲੇ ਤੀਕ ਜਿਹੜਾ ਪਬਲਿਕ ਦੇ ਵਿੱਚ ਨਹੀਂ ਇੱਦਾਂ ਦਾ ਕੁਝ ਵੀ ਹੋਇਆ।
ਤੁਹਾਡਾ ਜਿਹੜਾ ਪੇਸ਼ੈਂਟ ਹੈ ਜੀ, ਉਹਨੂੰ ਕੋਈ ਦੇਖਣ ਆਇਆ ਕੋਈ ਡਾਕਟਰ?
ਉਹਨੂੰ ਗੋਡੇ ਦੀ ਤੇ ਢੂਈ ਦੀ ਪ੍ਰੋਬਲਮ ਹੈਗੀ ਹੈ।
ਕੋਈ ਦੇਖਣ ਆਇਆ ਪੇਸ਼ੈਂਟ ਨੂੰ?
ਹਜੇ ਤੱਕ ਨਹੀਂ।
ਡਾਕਟਰ ਨੂੰ ਜਾ ਕੇ ਮਿਲੇ ਨਹੀਂ ਤੁਸੀਂ?
ਮਿਲੇ, ਦੋ ਤਿੰਨ ਵਾਰੀ ਮਿਲੇ, ਉੱਠ ਕੇ ਚਲਾ ਗਿਆ। ਨਾ ਮਾਤਰ ਮੰਨ ਲਓ ਡਾਕਟਰ ਬੈਠਣ ਦੀ ਹੈ ਜਿਹੜੀ ਇੱਥੇ।
ਗੱਲਬਾਤ ਹੋਈ ਨਹੀਂ ਡਾਕਟਰ ਨਾਲ ਕੋਈ?
ਨਾ ਨਾ ਜੀ, ਹਾਲੇ ਤੱਕ ਨਹੀਂ ਕੋਈ ਗੱਲਬਾਤ ਹੋਈ।
ਅੱਛਾ, ਦੁਬਾਰਾ ਗਏ ਵੀ ਨਹੀਂ ਡਾਕਟਰ ਕੋਲ?
ਨਹੀਂ, ਡਾਕਟਰ ਕੋਲ ਉੱਥੇ ਹੀ ਬੈਠੇ ਆ, ਹਸਪੀਟਲ ਹੀ ਬੈਠੇ ਆ।
ਅੱਛਾ।
ਹਾਂਜੀ।
ਡਾਕਟਰ ਨੂੰ ਤੁਸੀਂ ਮਿਲੇ ਹੋ, ਡਾਕਟਰ ਦਾ ਸਲੂਕ ਕਿਵੇਂ ਸੀ?
ਹਜੇ ਤੱਕ ਮਿਲੇ ਹੀ ਨਹੀਂ ਨਾ ਜੀ। ਮਿਲੇ, ਡਾਕਟਰ ਮਿਲੂਗਾ ਤਾਂ ਤਾਂ ਹੀ ਆ ਨਾ ਜੀ।
ਅੱਛਾ।
ਮਿਲਦਾ ਹੀ ਨਹੀਂਗਾ। ਮਿਲੇ ਤੋਂ ਬਾਅਦ ਹੀ ਗੱਲ ਹੋਊਗੀ ਵੀ ਹਾਂ ਸਹੀ ਹੈ ਜਾਂ ਗਲਤ ਆ।
ਠੀਕ ਹੈ ਜੀ।
ਡਾਕਟਰ ਤਾਂ ਇੱਥੇ ਕੋਈ ਵੀ ਨਹੀਂ ਬੈਠਦਾ। ਜੇ ਡਾਕਟਰ ਇੱਕ ਦਿਨ ਬੈਠਦਾ, 3 ਦਿਨ ਛੁੱਟੀ ਹੁੰਦੀ ਆ ਉਸ ਡਾਕਟਰ ਦੀ ਇੱਥੇ। ਜਿੰਨੇ ਵੀ ਡਾਕਟਰ ਹੈਗੇ ਆ, ਸਾਰੇ ਡਾਕਟਰ ਹਫਤੇ ਦੇ ਵਿੱਚ ਪੂਰਾ ਹਫਤਾ ਨਹੀਂ ਬੈਠਦੇ।
ਅੱਛਾ।
ਹਾਂਜੀ।
ਨਾਮ ਕੀ ਜੀ?
ਸਿੰਦਰਪਾਲ।
ਕਿੱਥੋਂ ਆਪਣੇ ਆਏ ਹੋ?
ਸਾਡੇ ਪਿੰਡ ਦਾ ਹੈਗਾ ਟਾਣੀ ਜਸ਼ਨਨਾਥ ਦੀ।
ਅੱਛਾ।
ਇੱਥੋਂ ਅਸੀਂ ਚਲੇ ਗਏ ਕੁਵੈਤ।
ਹਾਂਜੀ।
ਕੁਵੈਤ ਅਸੀਂ ਜ਼ਮੀਨ ਵਾਹੁੰਦੇ ਹਾਂ, ਖੇਤੀ ਕਰਦੇ ਹਾਂ।
ਬੱਚਾ ਕੋਈ ਟ੍ਰੇਨ 'ਚ ਆਇਆ ਸੀਗਾ ਜੀ? ਹਾਂਜੀ।
ਉੱਥੋਂ ਅਸੀਂ ਇੱਥੇ ਆ ਗਏ ਸੀ ਟ੍ਰੇਨ 'ਤੇ।
ਅੱਛਾ।
ਆ ਕੇ ਇੱਥੇ ਬਲੱਡ ਚੜਵਾਇਆ, 2 ਯੂਨਿਟ ਚੜਵਾ ਕੇ। ਕੱਲ੍ਹ ਮੈਂ ਨਹੀਂ ਕਿ ਉਹਨਾਂ ਨੇ ਕਿਹਾ, ਮੈਂ ਕਿਹਾ ਮੈਨੂੰ ਇੱਕ ਮਹੀਨੇ ਟਾਈਮ ਦੇ ਪਿਆ ਜੇ ਤਾਈਂ ਮੈਂ ਘਰੇ ਚੱਲ ਜਾਣਾ ਦੇ। ਉਹ ਐਂਟਰਾਸਾਊਂਡ 'ਤੇ ਇੱਕ ਮਹੀਨਾ ਪਿਆ ਜੇ ਤਾਈਂ, ਉਸ ਹਿਸਾਬ ਨਾਲ ਮੈਂ ਘਰੇ ਜਾਣਾ ਸੀ ਕੱਲ੍ਹ। ਇੱਥੇ ਮੇਰੇ ਕੋਲ ਯਾਰ ਦੋਸਤ ਉਹਦੇ ਘਰੇ ਚਲੇ ਗਏ ਸੀ, ਜਾ ਕੇ ਨੱਕ ਦੇ ਉੱਤੇ। ਇਹ ਕਹਿੰਦੇ ਮੇਰੇ ਦਰਦ ਹੋ ਰਿਹਾ। ਉਹ ਨਾਲ ਪਿੰਡ ਦੀ ਦਾਈ ਸੀ ਇੱਕ ਹੁੰਦੀ ਛੋਟ ਪਿੰਡਾਂ ਵਿੱਚ, ਉਹ ਆ ਗਈ, ਉਹਨੇ ਆ ਕੇ ਡਿਲੀਵਰੀ ਕਰਤੀ। ਉੱਥੇ ਹੋ ਗਈ ਦੋ ਬੱਚੀਆਂ। ਉਹ ਮੈਨੂੰ ਕਹਿੰਦੀ, ਬੇਟੇ ਤੂੰ ਐਂ ਕਰ, ਸਰਕਾਰੀ ਹਸਪੀਟਲ ਲੈ ਜਾਣਾ, ਜੋ ਹੈਗਾ ਬੱਚੇ ਦੀ ਮਾਂ ਨੂੰ ਤੇ ਬੱਚਿਆਂ ਨੂੰ ਉੱਥੇ ਸਹੀ ਹੋ ਜਾਏਗਾ। ਮੈਂ ਇੱਥੇ ਆਇਆ, ਮੈਨੂੰ ਇੱਥੇ ਆਉਂਦੇ ਪਹਿਲਾਂ ਨਾ ਹੀ ਕੀਤੀ ਸੀਗੀ ਵੀ ਅਸੀਂ ਨਹੀਂ ਕਰ ਸਕਦੇ। ਠੀਕ ਹੈ ਜੀ। ਇੰਨੇ ਨੂੰ ਮੈਂ ਬਾਹਰ ਚਾਹ ਵਾਲਾ ਹੈਗਾ, ਉੱਥੇ ਵਿਛਾ ਕੇ ਪੱਲੀ ਥੱਲੇ ਉਹਦੀ ਮਾਤਾ ਨੂੰ ਪਾ ਕੇ, ਬੱਚਿਆਂ ਨੂੰ ਪਾ ਕੇ ਚਾਹ ਪਾਣੀ ਪਵਾਇਆ। ਇੰਨੇ ਨੂੰ ਰਾਤ ਮੀਡੀਆ ਵਾਲੇ ਆ ਗਏ, ਉਹਨਾਂ ਨੇ ਕਾਰਵਾਈ ਕੀਤੀ। ਉਦੋਂ ਬਾਅਦ MLA ਸਾਹਿਬ ਜੀ ਆਏ ਆ। ਸਹੂਲਤ ਸਾਨੂੰ ਕੁਝ ਦੂਜ ਨਹੀਂ ਮਿਲੀ ਜੀ। ਹੁਣ ਕੱਲ੍ਹ ਰਾਤ ਦਾਖਲ ਹੋਏ ਆ, ਹੁਣ ਕੋਈ ਦੇਖੋ ਸਹੂਲਤ ਮਿਲਦੀ ਹੈ ਤਾਂ।
ਤੁਸੀਂ ਜਦੋਂ ਰਾਤ ਆਏ ਸੀ, ਉਦੋਂ ਦਾਖਲ ਨਾਲ ਕਰ ਲਿਆ ਸੀ ਜਾਂ ਕਿਵੇਂ ਉਹਨਾਂ ਨੇ?
ਉਹਦੇ ਨਾਲ ਨਾ ਕਰ ਲਿਆ ਸੀ ਜੀ।
ਅੱਛਾ।
ਨਹੀਂ, ਤੁਹਾਨੂੰ ਪਰੇਸ਼ਾਨ ਕਿੰਨਾ ਕੁ ਹੋਣਾ ਪਿਆ ਇੱਥੇ?
ਉਹ ਕਰਵਾ ਇੱਥੇ ਪਰੇਸ਼ਾਨ ਤਾਂ ਹੋਣਾ ਹੀ ਪਿਆ ਕੋਈ ਘੰਟਾ ਕੁ ਤਾਂ।
ਨਹੀਂ, ਕਹਿੰਦੇ ਨਾ ਸਰਕਾਰੀ ਵੀ ਹਸਪੀਟਲ ਦੇ ਵਿੱਚ ਹਰ ਇੱਕ ਸਹੂਲਤ ਮਿਲਦੀ ਹੈ, ਤੁਹਾਨੂੰ ਲੱਗਦਾ ਕੋਈ ਸਹੂਲਤ ਹੈ?
ਦੇਖੋ ਜੀ, ਕੋਈ ਸਹੂਲਤ ਨਹੀਂ, ਕੋਈ ਸਹੂਲਤ ਨਹੀਂ।
ਇਹ ਨਾਮ ਦਾ ਹੀ ਸਰਕਾਰੀ ਹੈ?
ਦੇਖੋ ਜੀ, ਨਾਮ ਦਾ ਹੀ ਹੈ।
ਵੀ ਗਰੀਬ ਬੰਦੇ ਨਾਮ ਕਹਿੰਦੇ ਨੇ ਇੱਥੇ ਵੀ ਸਹੂਲਤ ਹੁੰਦੀ ਹੈ, ਗਰੀਬ ਡਿਲੀਵਰੀ ਕੇਸ ਹੁੰਦੇ ਨੇ ਵੀ ਜਾਂ ਹਰ ਇੱਕ ਕੋਈ ਸਰਕਾਰੀ ਸਹੂਲਤ ਜਾਂ ਬੱਚਾ ਜਿਵੇਂ ਜਨਮ ਦਿੰਦੇ ਨੇ ਉਹਨਾਂ ਕੋਲ ਸਹੂਲਤ ਮਿਲੀ ਕੋਈ?
ਜੀ। ਹੁਣ ਤਾਂ ਸਹੂਲਤ ਸਾਨੂੰ ਮਿਲੀ ਹੈ ਜੀ, ਉਸ ਤੋਂ ਪਹਿਲਾਂ ਨਹੀਂ ਮਿਲੀ ਸੀ, ਉਹ ਹੁਣ ਮਿਲੀ ਹੈ।